ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ, ਹੁਕਮ ਹੀ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ, ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਵਾਹਿਗੁਰੂ।
ਪੰਜਾਬ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਹੁੰਦੇ ਮੌਤਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਤਾਂ ਅਜਿਹਾ ਹੀ ਇੱਕ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ 10 ਸਾਲਾਂ ਬਾਅਦ ਵਿਦੇਸ਼ ਤੋਂ ਪੰਜਾਬ ਪੁੱਜਿਆ ਅਤੇ ਮਾੜੀ ਸੰਗਤ ਦੇ ਵਿੱਚ ਪੈ ਗਿਆ, ਨਸ਼ੇ ਦਾ ਆਦੀ ਹੋ ਗਿਆ ਤੇ ਉਸਨੇ ਓਵਰਡੋਜ਼ ਲੈ ਲਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਉਧਰ ਪਿਤਾ ਧਾਰਮਿਕ ਅਰਦਾਸ ਕਰ ਰਿਹਾ ਹੈ ਤੇ ਵਿਚਾਰ ਪੇਸ਼ ਕਰ ਰਿਹਾ ਹੈ ਜਿਹੜੇ ਕਿ ਭਾਵੁਕ ਕਰ ਦੇਣਗੇ। ਤਾਂ ASI ਦਾ ਬੇਟਾ ਸੀ, ਕਪੂਰਥਲਾ ਵਿੱਚ ਤਾਇਨਾਤ ਸੀ ASI, ਜਿਸ ਦੇ ਪੁੱਤਰ ਦੀ ਨਸ਼ੇ ਦੇ ਨਾਲ ਮੌਤ ਹੋਈ ਹੈ। ਤੇ ਉਧਰ ਜਦੋਂ ASI ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਧਾਰਮਿਕ ਵਿਚਾਰ ਦੱਸੇ, ਤਾਂ ਉਸ ਤੋਂ ਬਾਅਦ ਸਾਰੇ ਭਾਵੁਕ ਹੋ ਉੱਠੇ। ਤਾਂ ਨਰਿੰਦਰ ਸਿੰਘ 10 ਸਾਲਾਂ ਬਾਅਦ ਇਟਲੀ ਤੋਂ ਪੰਜਾਬ ਪੁੱਜਾ ਸੀਗਾ, ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਪਿਤਾ ਨੇ ਦੱਸਿਆ ਕਿ ਉਹਨਾਂ ਦੇ ਦੋ ਪੁੱਤਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ। ਤਾਂ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਮੈਂ ਨਰਿੰਦਰ ਸਿੰਘ, ਮਹਿਕਮਾ ਪੁਲਿਸ ASI, ਇੱਥੇ ਕਪੂਰਥਲੇ ਡਿਊਟੀ ਕਰਦਾ ਜੀ।
ਇਹ ਬੜੀ ਮੰਦਭਾਗੀ ਘਟਨਾ ਹੋਈ ਕਿ ਤੁਹਾਡੇ ਬੇਟੇ ਦੀ ਡੈਥ ਹੋਈ ਆ।
ਹਾਂਜੀ।
ਉਹ ਕੀ ਕਾਰਨ ਹੋਇਆ ਜਿਹੜੀ ਡੈਥ?
ਵਾਹਿਗੁਰੂ ਜੀ, ਮੇਰਾ ਬੇਟਾ 10 ਸਾਲਾਂ ਬਾਅਦ ਬਾਹਰੋਂ ਆਇਆ ਸੀ ਆ 5 ਮਹੀਨੇ ਪਹਿਲਾਂ 27 ਜਨਵਰੀ ਨੂੰ ਆ ਕੇ ਉਹਦਾ 23 ਫਰਵਰੀ ਨੂੰ ਵਿਆਹ ਕੀਤਾ ਜੀ। ਉਹ ਵਿਆਹ ਤੋਂ ਬਾਅਦ ਮਹੀਨੇ ਡੇਢ ਦੋ ਮਹੀਨਿਆਂ ਬਾਅਦ ਨਾ ਉਹਨੂੰ ਕੋਈ ਸੰਗਤ ਮਾੜੀ ਮਿਲ ਗਈ, ਜਿਨ੍ਹਾਂ ਨੇ ਉਹਨੂੰ ਮਤਲਬ ਆਪਣੀ ਸੰਗਤ ਨਾਲ ਰਲਾ ਕੇ ਤੇ ਨਸ਼ੇ ਪੱਤੇ 'ਚ ਲਾ ਲਿਆ ਜੀ। ਤੇ ਪਰਸੋਂ ਇਹ ਨਾ ਕਿ ਰਾਤ 9 ਵਜੇ ਘਰੋਂ ਸਾਨੂੰ ਅੱਡੇ ਦਾ ਕਹਿ ਕੇ ਵੀ ਮੈਂ ਅੱਡੇ ਤੇ ਚੱਲਾਂ ਮਾੜਾ ਜਿਹਾ ਕੋਈ ਖਾਣ ਪੀਣ ਦਾ ਸਮਾਨ ਲੈਣ 9 ਵਜੇ। ਤੇ ਜਦੋਂ ਇਹ 10, 10:30, 11 ਵਜੇ ਤੋਂ ਵਾਪਸ ਨਹੀਂ ਮੁੜਿਆ, ਉਦੋਂ ਅਸੀਂ ਭੱਜ ਨੱਠ ਬੜੀ ਕੀਤੀ, ਆਪ ਲੱਭਦੇ ਲੁੱਭਦੇ ਰਹੇ, ਮੇਰੀ ਘਰ ਵਾਲੀ ਗਲੀਆਂ 'ਚ ਵੀ ਕਿਤੇ ਮੋਟਰਸਾਈਕਲ ਲੱਭ ਜਾਵੇ ਸਾਨੂੰ। ਅਸੀਂ 2:30 ਵਜੇ ਵਾਪਸ ਆ ਗਏ ਹਾਂ, ਸਾਨੂੰ ਮਿਲਿਆ ਨਹੀਂ। ਫਿਰ ਅਗਲੇ ਦਿਨ ਇੱਕ ਪੁਲਿਸ ਮਹਿਕਮੇ ਦੇ ASI ਦਾ ਫੋਨ ਆਇਆ ਥਾਣੇ ਕੋਤਵਾਲੀ ਤੋਂ, ਤੇ ਉਹਨਾਂ ਨੇ ਦੱਸਿਆ ਵੀ ਇੱਥੇ ਡੈੱਡ ਬੋਡੀ ਇੱਕ ਪਈ ਹੈ। ਤੇ ਮੈਨੂੰ ਵਾਹਿਗੁਰੂ ਜੀ ਲੱਗੀ ਸੀ ਸਮਝ ਡੈੱਡ ਬੋਡੀ ਮੇਰੇ ਬੇਟੇ ਦੀ ਹੈ। ਚਲੋ ਉਹਨਾਂ ਸਿੱਧਾ ਨਹੀਂ ਦੱਸਿਆ, ਥੋੜ੍ਹਾ ਥੋੜ੍ਹਾ ਵਲ ਪਾ ਕੇ ਦੱਸ ਦਿੱਤਾ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਜੀ ਦੋ ਬੇਟੇ ਦਿੱਤੇ ਸੀ ਮਹਾਰਾਜ ਨੇ।
ਤੇ ਦੋਵਾਂ ਦੇ ਇਕੱਠਿਆਂ ਦੇ ਸ਼ਗਨ ਲੱਗੇ ਸੀ ਪਿੱਛੇ ਜੇ, ਇੱਕ ਦੋ ਦਿਨ ਦੇ ਵਿਆਹ ਦੇ ਫਰਕ ਪਾ ਕੇ ਵਿਆਹ ਕੀਤੇ ਸੀ। ਲੋਕੀ ਤੇ ਕਹਿ ਦਿੰਦੇ ਆ ਨਜ਼ਰ ਲੱਗ ਗਈ ਆ ਜੀ, ਪਰ ਮੈਂ ਮਹਾਰਾਜ ਦੀ ਬਾਣੀ ਨੂੰ ਮੰਨਣ ਵਾਲਾ ਜੀ, ਮੈਂ ਨਜ਼ਰ ਨੁਜ਼ਰ ਨੂੰ ਨਹੀਂ ਮੰਨਦਾ। ਇਹ ਹੁਕਮ 'ਚ ਆਉਂਦਾ ਬੰਦਾ, ਹੁਕਮ 'ਚ ਚਲੇ ਜਾਂਦਾ, ਠੀਕ ਨਹੀਂ? ਆਪਾਂ ਜੇ ਗੁਰਬਾਣੀ ਨੂੰ ਪੜ੍ਹਦੇ ਹਾਂ, ਜੇ ਆਪਾਂ ਉਹਦੇ ਤੇ ਅਮਲ ਕਰਦੇ ਹੀ ਨਹੀਂ, ਉਹਦਾ ਵੀ ਲਾਭ ਕੋਈ ਨਹੀਂ। ਇਸ ਕਰਕੇ ਸਭ ਹੁਕਮੋਂ ਵਰਤੇ ਹੁਕਮ ਸਬਾਏ, ਦੂਖ ਸੂਖ ਸਭ ਤਿਸ ਰਜਾਏ, ਆਪੇ ਹਰ ਰੰਗ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲੇ ਚੰਗੀ। ਠੀਕ ਹੈ ਵਾਹਿਗੁਰੂ ਜੀ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੱਦਾ ਦੋਸ਼ ਨਾ ਦੇਊ ਦੇਊ ਕਿਸੇ, ਦੋਸ਼ ਕਰਮਾ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ਼ ਨਾ ਦੀਜੇ ਅਵਰ ਜਨਾ, ਦੂਜੇ ਨੂੰ ਦੋਸ਼ ਨਾ ਦਿਓ, ਮੇਰੇ ਆਪਣੇ ਕਰਮਾਂ ਦਾ ਦੋਸ਼ ਆ। ਹੋ ਸਕਦਾ ਹੁਣ ਮੇਰਾ ਕੋਈ ਦੋਸ਼ ਇਸ ਜ਼ਿੰਦਗੀ 'ਚ ਹੋਵੇ, ਚਲੋ ਮੈਨੂੰ ਆਪਣੇ ਆਪ ਨੂੰ ਤਾਂ ਲੱਗਦਾ ਵੀ ਸ਼ਾਇਦ ਇਦਾਂ ਨਹੀਂ, ਜੇ ਕੋਈ ਆਪਣੇ ਮੈਂ ਸਰੀਰ ਤੇ ਹੰਢਾਇਆ ਹੋਵੇਗਾ ਕੁਛ, ਜੇ ਕੋਈ ਮੈਂ ਜਵਾਨੀ ਦੇ ਟਾਈਮ ਤੇ ਕੋਈ ਆਪ ਸੇਵਨ ਕੀਤਾ ਕੋਈ ਸ਼ਰਾਬ ਸ਼ਰੂਬ ਦਾ 2004 ਸਾਲ ਤੋਂ ਪਹਿਲਾਂ, ਪਰ ਮੈਂ ਕਿਸੇ ਨੂੰ ਅੱਜ ਤੱਕ ਦੁੱਖ ਨਹੀਂ ਦਿੱਤਾ। ਮੈਂ ਅੱਜ ਤੱਕ ਦਫ਼ਤਰਾਂ 'ਚ ਡਿਊਟੀ ਕੀਤੀ ਹੈ, ਅਫਸਰਾਂ ਦੇ ਨਾਲ ਰਿਹਾ, ਬੜੀ ਵਧੀਆ ਮਹਾਰਾਜ ਨੇ ਇੱਜ਼ਤ ਮਾਣ ਸਤਿਕਾਰ ਵਰਤ ਦਿੱਤਾ ਜੀ।
ਪੋਸਟਮਾਰਟਮ ਕਰਵਾਇਆ, ਉਹ 'ਤੇ ਕੀ ਕਾਰਵਾਈ ਕੀਤੀ ਹੈ?
ਕੱਲ੍ਹ ਸਾਨੂੰ ਅਮਨਦੀਪ ਸਿੰਘ son of Narinder Singh ਵਾਸੀ ਡੈਨਵਿੰਡ ਦੀ ਬੋਡੀ ਮਿਲੀ ਹੈ ਮੁਸ਼ਕਿਲ ਲਾਗੇ, ਤੇ ਮੌਤ ਦੇ ਕਾਰਨ ਦਾ ਕੋਈ ਸਪਸ਼ਟ ਪਤਾ ਨਹੀਂ ਜੀ। ਫਿਲਹਾਲ 174 ਦੀ ਕਾਰਵਾਈ ਕੀਤੀ ਜਾ ਰਹੀ ਆ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਕਾਰਵਾਈ ਉਸ ਅਨੁਸਾਰ ਅਮਲ 'ਚ ਲਿਆਂਦੀ ਜਾਵੇਗੀ।
ਠੀਕ।